ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਉਬਾਲੇ ਆ ਚੌਲ। ਜਿੰਨੇ ਆਪਾਂ ਚੌਲ ਲੈਤੇ ਆ, ਪਹਿਲਾਂ ਪਹਿਲਾਂ ਤਾਂ ਆਪਾਂ ਚੌਲਾਂ ਨੂੰ ਛੇ ਤੋਂ ਸੱਤ ਵਾਰ ਧੋਵਾਂਗੇ। ਆਪਾਂ ਇਹ 'ਚ ਪੈਦਾ ਕਰਨਾ B twelve. ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲਿਆ। ਜਿਹੜੇ ਗਲਾਸ ਨਾਲ ਆਪਾਂ ਚੌਲ ਮਿਣਿਆ, ਉਸੇ ਨਾਲ ਹੀ ਆਪਾਂ ਪਾਣੀ ਮਿਣਾਂਗੇ। ਪਾਣੀ ਪਾਵਾਂਗੇ ਦਸ ਗੁਣਾ ਜ਼ਿਆਦਾ। ਥੋੜਾ ਜਿਹਾ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਹੁਣ ਰੱਖ ਲਾਂਗੇ ਪਤੀਲਾ ਗੈਸ ਤੇ।
ਜਦੋਂ ਆਪਣਾ ਪਾਣੀ ਪੂਰਾ ਗਰਮ ਹੋ ਗਿਆ, ਫਿਰ ਇਹਦੇ ਵਿੱਚ ਪਾਵਾਂਗੇ ਚੌਲ। ਚੌਲਾਂ ਦੇ ਉੱਤੋਂ ਆਪਾਂ ਸਟਾਰਚ ਲਾਹੁਣਾ ਜ਼ਰੂਰੀ ਹੈ। ਬਹੁਤ ਸਾਰੇ ਲੋਕ ਕੀ ਕਰਦੇ ਆ, ਚੌਲ ਉਬਾਲ ਲੈਂਦੇ ਤਾਂ ਸਟਾਰਚ ਨਹੀਂ ਲਾਹੁੰਦੇ, ਜਿਹੜਾ ਕਿ ਆਪਣੀ ਸਿਹਤ ਲਈ ਹਾਨੀਕਾਰਕ ਹੁੰਦਾ। ਆਪਾਂ ਚੌਲਾਂ ਨੂੰ ਸੱਤ ਤੋਂ ਅੱਠ ਘੰਟੇ ਇਸੇ ਪਾਣੀ 'ਚ ਭਿਉਂ ਕੇ ਰੱਖਣਾ। ਉਬਾਲਣ ਤੋਂ ਬਾਅਦ ਪਾਣੀ ਨਹੀਂ ਡੋਲ੍ਹਣਾ, ਫਿਰ ਇਹਦੇ ਵਿੱਚ ਆਪਣੇ ਆਪ B twelve ਪੈਦਾ ਹੋ ਜਾਂਦਾ। ਆਪਣਾ ਪਾਣੀ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਚੌਲ। ਚੌਲ ਹਮੇਸ਼ਾ ਗਰਮ ਪਾਣੀ 'ਚ ਪਾਉਣੇ ਚਾਹੀਦੇ ਆ, ਠੰਡੇ ਪਾਣੀ 'ਚ ਪਾ ਲਾਂਗੇ ਤੇ ਇਹਦਾ ਸਟਾਰਚ ਵਿੱਚ ਹੀ ਚੌਲਾਂ ਦੇ ਵਿੱਚ ਹੀ ਰਹਿ ਜੂਗਾ। ਇਹ ਜਿਹੜੀ ਚੌਲਾਂ ਨੂੰ ਕੋਈ ਪਾਲਿਸ਼ ਵਗੈਰਾ ਕੋਈ ਨਾ ਕੋਈ ਕੈਮ ਮਾੜਾ ਮੋਟਾ ਲੱਗਿਆ ਹੁੰਦਾ, ਉਹ ਵਾਲੀ ਚੀਜ਼ ਹੈ ਤੇ ਥੋੜ੍ਹਾ ਕੁ ਇਹਦੇ ਵਿੱਚ ਸਟਾਰਚ ਨਿਕਲ ਜਾਂਦਾ, ਸਟਾਰਚ ਹੁੰਦੀ ਹੈ ਵਾਲੀ। ਆਪਾਂ ਇਹ ਤੋਂ ਦੋ ਤਿੰਨ ਵਾਰ ਜਿਹੜੀ ਇਹ ਝੱਗ ਸੀ ਉਤਾਰ ਕੇ ਇਹ ਚੌਲ ਆਪਾਂ ਦੂਜੇ ਚੌਲਾਂ ਨਾਲੋਂ ਥੋੜ੍ਹੇ ਵੱਧ ਪਕਾਉਣੇ, ਕਿਉਂਕਿ ਇਹਨੂੰ ਆਪਾਂ ਸੱਤ ਤੋਂ ਅੱਠ ਘੰਟੇ ਪਾਣੀ 'ਚ ਭਿਓ ਕੇ ਰੱਖਣਾ B twelve ਪੈਦਾ ਕਰਨ ਲਈ। ਜਦੋਂ ਆਪਾਂ ਇਹ 'ਚ ਸਵੇ ਇਹਨੂੰ ਦੁਬਾਰਾ ਗਰਮ ਨਹੀਂ ਕਰਨਾ, ਜਾਂ ਸ਼ੱਕਰ ਪਾ ਕੇ ਜਾਂ ਦਹੀਂ ਪਾ ਕੇ ਇਸ ਤਰੀਕੇ ਹੀ ਖਾਣਾ। ਜਦੋਂ ਸ਼ੱਕਰ ਜਾਂ ਚੀਨੀ ਪਾਵਾਂਗੇ ਮਿਸਰੀ, ਤਾਂ ਇਹ ਚੌਲ ਥੋੜ੍ਹੇ ਹਾਰਡ ਹੋ ਜਾਂਦੇ ਆ, ਇਸ ਲਈ ਇਹਨੂੰ ਜ਼ਿਆਦਾ ਪਕਾਉਣਾ ਪੈਂਦਾ। ਇਸ ਤਰੀਕੇ ਆਪਾਂ ਕੋਦਰਾ, ਰਾਗੀ ਕਿਸੇ ਵਿੱਚ ਵੀ B twelve ਪੈਦਾ ਕਰਨਾ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਪਕਾਉਣਾ ਹੁੰਦਾ, ਦਸ ਗੁਣਾ ਪਾਣੀ ਜ਼ਿਆਦਾ ਪਾ ਕੇ, ਫਿਰ ਉਹਨੂੰ ਜਦੋਂ ਪੂਰਾ ਪੱਕ ਜੇ ਉਸ ਉਸੇ ਹੀ ਪਾਣੀ 'ਚ ਅੱਠ ਘੰਟੇ ਵਾਸਤੇ ਡਿੱਪ ਰੱਖਣਾ ਹੁੰਦਾ। ਸਾਰਿਆਂ ਨੂੰ ਆਪਾਂ ਜਿੱਦੇ ਕੁ ਚੌਲ ਕੱਢ ਲਏ, ਬਾਕੀ ਦੇ ਚੌਲ ਇਸ ਤਰੀਕੇ ਪਾਣੀ 'ਚ ਭਿਉਂ ਕੇ ਰੱਖਣੇ ਆ ਸੱਤ ਅੱਠ ਘੰਟਿਆਂ ਵਾਸਤੇ, ਤਾਂ ਕਿ ਇਹਨਾਂ 'ਚ B twelve ਪੈਦਾ ਹੋ ਜਾਏ। ਹੁਣ ਜਿਹੜੇ ਆਪਣੇ ਚੌਲ ਠੰਡੇ ਹੋ ਗਏ, ਇਹਨੂੰ ਆਪਾਂ ਢੱਕ ਕੇ ਠੰਡੀ ਜਗ੍ਹਾ 'ਤੇ ਰੱਖਣਾ, ਜਿਵੇਂ ਏ ਸੀ ਵਾਲੇ ਰੂਮ 'ਚ ਜਾਂ ਕਿਸੇ ਕੂਲਰ ਪੱਖੇ ਦੇ ਅੱਗੇ, ਤਾਂ ਕਿ ਇਹ ਖਟਾਸ ਨਾ ਫੜਨ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਗੀ।
ਅੱਠ ਘੰਟੇ ਬਾਅਦ ਆਪਾਂ ਇਹਦਾ ਜਿਹੜਾ ਹੁਣ ਪਾਣੀ ਆ ਇਹ ਡੋਲ੍ਹ ਦੇਵਾਂਗੇ। ਆਪਾਂ ਨੂੰ ਜਿੰਨੇ ਚੌਲ ਲੈਣੇ ਸੀ ਉਹ ਵਰਤ ਲਏ ਆ ਅਤੇ ਆਪਾਂ ਇਹਨੂੰ ਪਾਣੀ ਦੇ ਵਿੱਚ ਹੀ ਰੱਖਣਾ ਅੱਠ ਘੰਟੇ ਤੱਕ। ਹੁਣ ਇਹ ਪਾਣੀ ਨਾਲ ਇਹ ਚੌਲ ਦੇ ਵਿੱਚ B twelve ਪੈਦਾ ਹੋ ਗਿਆ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਪਲੀਜ਼। ਜੇ ਚੈਨਲ ਤੇ ਨਵੇਂ ਤਾਂ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ। ਬਾਰਾਂ ਘੰਟੇ, ਅੱਠ ਘੰਟੇ ਬਾਅਦ ਇਹਦੇ ਵਿੱਚ B twelve ਪੈਦਾ ਹੋ ਗਿਆ। B twelve ਹੁੰਦਾ ਜਿਹੜਾ ਆਪਣੇ ਦਿਮਾਗ ਲਈ ਸਭ ਤੋਂ ਵਧੀਆ ਹੁੰਦਾ। ਜੇ ਤੁਸੀਂ ਚੌਲ ਕੱਢਣੇ, ਚੌਲ ਕੱਢ ਸਕਦੇ, ਪਲੀਜ਼ ਇਹਦਾ ਪਾਣੀ ਬਿਲਕੁਲ ਨਹੀਂ ਡੋਲ੍ਹਣਾ। ਪਾਣੀ ਉਦੋਂ ਡੋਲ੍ਹਣਾ ਜਦੋਂ ਅੱਠ ਤੋਂ ਨੌ ਘੰਟੇ ਹੋ ਜਾਣ। ਹੁਣ ਆਪਾਂ ਇਹਦਾ ਜਿਹੜਾ ਪਾਣੀ ਆ ਉਹ ਖਾਣ ਵੇਲੇ ਨਿਤਾਰਨਾ। ਜਿਹੜਾ ਇਹ ਵਾਲਾ ਪਾਣੀ ਆ ਇਹਨੂੰ ਕਦੇ ਵੀ ਨਹੀਂ ਡੋਲ੍ਹਣਾ ਚਾਹੀਦਾ। ਇਹਦੇ ਵਿੱਚ ਨਿੰਮ ਦਾ ਆਇਲ ਅਤੇ ਹਲਦੀ ਪਾ ਕੇ ਬੂਟਿਆਂ 'ਤੇ ਸਪਰੇਅ ਹੁੰਦੀ ਹੈ, ਜੋ ਕਿ ਆਪਣੇ ਬੂਟਿਆਂ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦੀ ਹੈ। ਜਿਹੜੇ ਔਰਗੈਨਿਕ ਖੇਤੀ ਕਰਦੇ ਉਹਨਾਂ ਲਈ ਇਹ ਪਾਣੀ ਬਹੁਤ ਲਾਹੇਵੰਦ।